ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰਾਜ ਐਂਡ ਨਿਵਾਜ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੂੰਗੀ ਵੀ ਸਟ੍ਰੇਟ ਸਲਵਾਰ ਦੀ ਕਟਿੰਗ ਹੈ ਜਿਹੜੀ ਉਹ ਕਿਸ ਤਰ੍ਹਾਂ ਕਰਨੀ ਹੈ। ਇੱਕ ਤਰੀਕਾ ਮੈਂ ਤੁਹਾਨੂੰ ਦੱਸਿਆ ਸੀ ਪਿਛਲੀ ਵੀਡੀਓ ਦੇ ਵਿੱਚ, ਅੱਜ ਮੈਂ ਤੁਹਾਨੂੰ ਦੂਜਾ ਤਰੀਕਾ ਦੱਸੂੰਗੀ ਵੀ ਉਹ ਉਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਇਹ ਜਿਹੜੀ ਸਲਵਾਰ ਹੈ ਇਹ ਪਿੱਛੋਂ ਚੱਕੀ ਨਹੀਂ ਜਾਊਗੀ, ਠੀਕ ਹੈ। ਆਮ ਤੌਰ ਤੇ ਜਿਹੜੀਆਂ ਸਟ੍ਰੇਟ ਸਲਵਾਰਾਂ ਹੁੰਦੀਆਂ ਉਹ ਪਿੱਛੋਂ ਚੱਕੀਆਂ ਜਾਂਦੀਆਂ ਨੇ। ਇਹ ਸਾਰਿਆਂ ਦੀ ਅਲੱਗ-ਅਲੱਗ ਪਸੰਦ ਹੁੰਦੀ ਹੈ, ਕਿਸੇ ਨੂੰ ਉਹ ਪਸੰਦ ਹੁੰਦੀਆਂ ਨੇ ਜਿਹੜੀਆਂ ਪਿੱਛੋਂ ਚੱਕੀਆਂ ਜਾਂਦੀਆਂ ਨੇ, ਕਿਸੇ ਨੂੰ ਹੁੰਦੀਆਂ ਵੀ ਪਿੱਛੋਂ ਚੱਕੀਆਂ ਨਾ ਜਾਣ ਉਹ ਪਸੰਦ ਹੁੰਦੀਆਂ ਨੇ, ਠੀਕ ਹੈ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਅੱਜ ਵੀ ਪਿੱਛੋਂ ਚੱਕੀ ਨਾ ਜਾਵੇ ਸਲਵਾਰ, ਠੀਕ ਹੈ, ਉਹਦੀ ਆਪਾਂ ਕਟਿੰਗ ਦੱਸਾਂਗੇ। ਧਿਆਨ ਨਾਲ ਜ਼ਰੂਰ ਦੇਖਣੀ ਹੈਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨੇ ਨੇ, ਠੀਕ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਸਟ੍ਰੇਟ ਸਲਵਾਰ ਦੀ ਕਟਿੰਗ ਹੈ ਜਿਹੜੀ ਉਹ ਦੂਜੇ ਤਰੀਕੇ ਦੇ ਨਾਲ ਕਿਸ ਤਰ੍ਹਾਂ ਕਰਨੀ ਹੈ। ਹਾਂਜੀ, ਹੁਣ ਇਹ ਆਪਾਂ ਕੱਪੜਾ ਲੈ ਲਿਆ, ਠੀਕ ਹੈ, ਇਹਨੂੰ ਫੋਲਡ ਕਰ ਲਿਆ। ਜਿਹੜੀ ਸਟ੍ਰੇਟ ਸਲਵਾਰ ਹੁੰਦੀ ਆ ਉਹ ਸਵਾ ਦੋ ਦੇ ਵਿੱਚ ਵੀ ਬਣ ਜਾਂਦੀ ਹੈ, ਦੋ ਦੇ ਵਿੱਚ ਵੀ ਬਣ ਜਾਂਦੀ ਹੈ, ਠੀਕ ਹੈ, ਸਟ੍ਰੇਟ ਸਲਵਾਰ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲਿਆ ਹੈਗਾ। ਇਹ ਬੰਦ ਵਾਲਾ ਪਾਸਾ ਹੈਗਾ, ਠੀਕ ਹੈ, ਇਹਨੂੰ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲੈਣਾ ਤੁਸੀਂ ਇਸ ਤਰ੍ਹਾਂ। ਤੇ ਇਹ ਹੈਗਾ ਖੁੱਲ੍ਹਾ ਪਾਸਾ, ਇੱਧਰੋਂ ਆਪਾਂ ਝੋਲੀ ਕੱਢਾਂਗੇ। ਆਪਾਂ ਇੱਧਰੋਂ ਕਟਿੰਗ ਨਹੀਂ ਕਰਨੀ, ਝੋਲੀ ਇੱਧਰੋਂ ਨਹੀਂ ਕੱਢਣੀ ਬੰਦ ਵਾਲੇ ਪਾਸਿਓਂ, ਠੀਕ ਹੈ, ਝੋਲੀ ਖੁੱਲ੍ਹੇ ਵਾਲੇ ਪਾਸਿਓਂ ਹੀ ਲੈਣੀ ਹੈ, ਠੀਕ ਹੈ। ਆਪਾਂ ਹੁਣ ਇਹ ਉਹ ਸਲਵਾਰ ਬਣਾਵਾਂਗੇ, ਵੈਸੇ ਸਟ੍ਰੇਟ ਸਲਵਾਰ ਹੋਊਗੀ ਤਾਂ ਪਰ ਇਹ ਪਿੱਛੋਂ ਚੱਕੀ ਨਹੀਂ ਜਾਊਗੀ, ਠੀਕ ਹੈ। ਤੇ ਹੁਣ ਆਪਾਂ ਇਹਦੀ ਜਿਹੜੀ ਲੰਬਾਈ ਆ ਉਹ ਅਠੱਤੀ ਇੰਚ ਰੈਡੀ ਰੱਖਣੀ ਹੈ, ਠੀਕ ਹੈ, ਅਠੱਤੀ ਇੰਚ ਰੈਡੀ ਰੱਖਣੀ ਹੈ ਆਪਾਂ। ਇਹ ਵੀ ਚੌਂਤੀ ਇੰਚ ਆਪਾਂ ਲਵਾਂਗੇ। ਜੇ ਆਪਾਂ ਚੌਂਤੀ ਇੰਚ ਦੀ ਕਟਿੰਗ ਕਰਦੇ ਹਾਂ ਤਾਂ ਚਾਰ ਇੰਚ ਦੀ ਬੈਲਟ ਆ ਜੂਗੀ, ਠੀਕ ਹੈ, ਬੈਲਟ ਅਠੱਤੀ ਇੰਚ ਹੋ ਜੂਗਾ ਤੇ ਇੱਕ ਇੰਚ ਆਪਾਂ ਐਕਸਟਰਾ ਲਵਾਂਗੇ ਜਿਹੜਾ ਕਿ ਸੀਨਾ ਦੇ ਵਿੱਚ ਆ ਜੂਗਾ, ਠੀਕ ਹੈ ਜੀ। ਹੁਣ ਪੈਂਤੀ ਇੰਚ ਆਪਾਂ ਇਧਰੋਂ ਇਧਰਲੀ ਸਾਈਡੋਂ ਲਵਾਂਗੇ ਬੰਦ ਵਾਲੇ ਪਾਸਿਓਂ, ਠੀਕ ਹੈ। ਪਰ ਜਿਹੜਾ ਹੁਣ ਆਪਣੇ ਕੋਲ ਇਹ ਕੱਪੜਾ ਹੈਗਾ, ਆਪਣੇ ਕੋਲੇ ਸਾਢੇ ਸੈਂਤੀ ਇੰਚ ਹੈ ਇਹ ਸਾਰਾ, ਠੀਕ ਹੈ। ਇੱਕ ਵਾਰੀ ਆਪਾਂ ਇਹ ਸਾਢੇ ਸੈਂਤੀ ਸਾਰਾ ਇੱਥੋਂ ਲੈ ਲਾਂਗੇ, ਠੀਕ ਹੈ, ਇਹ ਸਾਰਾ ਸਾਢੇ ਸੈਂਤੀ ਹੋ ਗਿਆ। ਉਸ ਤੋਂ ਬਾਅਦ ਆਪਾਂ ਇਧਰੋਂ ਝੋਲੀ ਲਵਾਂਗੇ, ਝੋਲੀ ਆਪਾਂ ਲਵਾਂਗੇ ਸਾਢੇ ਦਸ। ਇੱਥੇ ਆਪਾਂ ਸਾਢੇ ਦਸ ਤੇ ਨਿਸ਼ਾਨ ਲਗਾ ਲਿਆ ਝੋਲੀ ਦਾ। ਹੁਣ ਆਪਾਂ ਇੱਥੋਂ ਸਾਰਾ ਸਾਰਾ ਇੱਥੋਂ ਸਾਢੇ ਸੈਂਤੀ ਸੀਗਾ ਤੇ ਇਧਰੋਂ ਆਪਾਂ ਸਾਢੇ ਸੈਂਤੀ ਨਹੀਂ ਲੈਣਾ ਬੰਦ ਵਾਲੇ ਪਾਸਿਓਂ, ਇਧਰੋਂ ਆਪਾਂ ਲਵਾਂਗੇ ਪੈਂਤੀ ਇੰਚ, ਜਿੰਨੀ ਆਪਾਂ ਲੈਂਥ ਰੱਖਣੀ ਹੈ, ਠੀਕ ਹੈ। ਦੇਖੋ ਹੁਣ ਆਪਾਂ ਇੱਥੇ ਪੈਂਤੀ ਇੰਚ ਤੇ ਇੱਥੇ ਨਿਸ਼ਾਨ ਲਗਾ ਲਿਆ ਆਪਣਾ, ਠੀਕ ਹੈ। ਉਸ ਤੋਂ ਬਾਅਦ ਇਹ ਇੱਥੋਂ ਇਹਨੂੰ ਤਿਰਛਾ ਆਪਾਂ ਕੱਟ ਲੈਣਾ, ਜਿੰਨਾ ਇਹਦੀ ਇਹਦੀ ਕਟਿੰਗ ਹੋਣੀ ਹੈ। ਬੰਦ ਵਾਲੇ ਪਾਸੇ ਆਪਾਂ ਪੈਂਤੀ ਇੰਚ ਲੈ ਲਿਆ ਸੀ ਤੇ ਇਧਰੋਂ ਆਪਾਂ ਸਾਢੇ ਸੈਂਤੀ ਹੀ ਰੱਖਿਆ ਸੀਗਾ, ਸਾਢੇ ਸੈਂਤੀ ਇੱਥੋਂ ਸੀਗਾ ਸਾਰਾ, ਠੀਕ ਹੈ। ਤੇ ਇਧਰੋਂ ਆਪਾਂ ਝੋਲੀ ਰੱਖ ਲਈ। ਹੁਣ ਇਹ ਆਪਣਾ ਜਿਹੜਾ ਨਿਸ਼ਾਨ ਹੈ ਉਹ ਇਸ ਤਰ੍ਹਾਂ ਲੱਗ ਗਿਆ, ਦੇਖੋ ਤਿਰਛਾ, ਠੀਕ ਹੈ, ਇਧਰੋਂ ਘੱਟ ਹੈ ਤੇ ਇਧਰੋਂ ਵੱਧ ਹੈ। ਜਦੋਂ ਆਪਾਂ ਇਧਰੋਂ ਵੱਧ ਰੱਖਾਂਗੇ ਤਾਂ ਜਿਹੜੀ ਝੋਲੀ ਆ ਉਹ ਪਿੱਛੋਂ ਪਹੁੰਚਾ ਹੈਗਾ, ਮੂਹਰੀ ਆ, ਉਹ ਚੱਕੀ ਨਹੀਂ ਜਾਊਗੀ, ਠੀਕ ਹੈ। ਇਸ ਤਰ੍ਹਾਂ ਕਟਿੰਗ ਕਰਨ ਨਾਲ। ਤੇ ਉਸ ਤੋਂ ਬਾਅਦ ਹੁਣ ਆਪਾਂ ਕਰਨੀ ਹੈ ਮੂਰੀ। ਮੂਰੀ ਤੇ ਆਪਾਂ ਨਿਸ਼ਾਨ ਲਗਾਉਣੇ ਆ। ਹੁਣ ਦੇਖੋ, ਆਪਾਂ ਇੱਥੋਂ ਨੀਚੇ ਤੋਂ ਰੱਖਾਂਗੇ ਮੂਰੀ। ਮੂਰੀ ਆਪਾਂ ਰੱਖਣੀ ਆ ਸਾਢੇ ਸੱਤ, ਰੈਡੀ ਰੱਖਣੀ ਹੈਗੀ ਸਾਢੇ ਸੱਤ, ਠੀਕ ਹੈ। ਤੇ ਉਸ ਤੋਂ ਬਾਅਦ ਦੋ ਇੰਚ ਆਪਾਂ ਲੈ ਲਾਂਗੇ ਐਕਸਟਰਾ, ਠੀਕ ਹੈ। ਇਹ ਸਾਢੇ ਸੱਤ ਲੈ ਕੇ ਦੋ ਇੰਚ ਆਪਾਂ ਐਕਸਟਰਾ ਲੈ ਲਿਆ, ਠੀਕ ਹੈ। ਹੁਣ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ। ਤੁਸੀਂ ਇਹਦੇ ਨਾਲ ਵੀ ਮਿਲਾ ਸਕਦੇ ਹੋ, ਠੀਕ ਹੈ। ਇਹਦੇ ਨਾਲ ਆਪਾਂ ਇੱਥੋਂ ਨਿਸ਼ਾਨੀ ਇਸ ਤਰ੍ਹਾਂ ਲਗਾ ਲੈਣੀ ਹੈ ਜਿੰਨੀ ਆਪਣੀ ਝੋਲੀ ਸੀ। ਇਹ ਦੇਖੋ, ਆਪਣੇ ਹੁਣ ਇਹ ਸਲਵਾਰ ਦੇ ਜਿਹੜੇ ਨਿਸ਼ਾਨ ਆ ਉਹ ਲੱਗ ਗਏ ਆ, ਠੀਕ ਹੈ। ਹੁਣ ਇਹ ਦੁਬਾਰਾ ਮੈਂ ਦੱਸ ਦਿੰਦੀ ਹਾਂ, ਇੱਥੋਂ ਆਪਾਂ ਮੂਰੀ ਲੈ ਲਈ ਸੀਗੀ, ਆਹ ਬੰਦ ਵਾਲਾ ਪਾਸਾ, ਠੀਕ ਹੈ। ਸਾਢੇ ਸੱਤ ਮੂਰੀ ਲੈ ਲਈ, ਦੋ ਇੰਚ ਆਪਾਂ ਐਕਸਟਰਾ ਲੈ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਇੱਥੇ ਪੈਂਤੀ, ਦੋ ਇੰਚ ਜਿਹੜਾ ਢਾਈ ਇੰਚ ਸੀਗਾ ਉਹਦੀ ਆਪਾਂ ਇੱਥੋਂ ਕਟਿੰਗ ਕਰ ਦੇਣੀ ਹੈਗੀ ਤੇ ਇੱਥੋਂ ਆਪਾਂ ਇਹ ਤਿਰਛੀ ਲਾ ਦੇਣੀ ਹੈ ਨਿਸ਼ਾਨੀ ਤੇ ਇੱਥੋਂ ਆਪਾਂ ਹੁਣ ਇਹਦੀ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਕਰਨ ਨਾਲ ਇਹ ਜਿਹੜੀ ਸਲਵਾਰ ਹੈ ਉਹ ਪਿੱਛੋਂ ਚੱਕੀ ਨਹੀਂ ਜਾਊਗੀ, ਸਟ੍ਰੇਟ ਵੀ ਬਣੂਗੀ ਤੇ ਪਿੱਛੋਂ ਵੀ ਨਹੀਂ ਚੱਕੀ ਜਾਂਦੀ, ਠੀਕ ਹੈ ਜੀ। ਕਈਆਂ ਨੂੰ ਚੱਕਵੀਆਂ ਪਸੰਦ ਹੁੰਦੀਆਂ ਨੇ, ਜਿਹੜੀ ਪਿੱਛੋਂ ਚੱਕਵੀਂ ਸਲਵਾਰ ਹੁੰਦੀ ਹੈ ਕਈਆਂ ਨੂੰ ਉਹ ਪਸੰਦ ਹੁੰਦੀਆਂ ਨੇ ਤੇ ਕਈਆਂ ਨੂੰ ਨਹੀਂ ਪਸੰਦ ਹੁੰਦੀਆਂ। ਤੁਸੀਂ ਦੋਨਾਂ, ਮੈਂ ਤੁਹਾਨੂੰ ਹੁਣ ਜਿਹੜੇ ਤਰੀਕੇ ਹੈਗੇ ਦੋਨੇ ਦੱਸ ਦਿੱਤੇ ਹੈਗੇ। ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜੀ ਸਿੰਪਲ ਸੀਗੀ ਪਿੱਛੋਂ ਚੱਕਵੀਂ ਹੁੰਦੀ ਹੈ ਉਹ ਸਲਵਾਰ ਦੀ ਕਟਿੰਗ ਦੱਸੀ ਸੀ, ਠੀਕ ਹੈ। ਤੇ ਹੁਣ ਇਹ ਹੈਗੀ ਹੈ ਜਿਹੜੀ ਪਿੱਛੋਂ ਚੱਕੀ ਨਹੀਂ ਜਾਂਦੀ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਲਓ ਜੀ, ਇਹ ਆਪਣੀ ਹੁਣ ਕਟਿੰਗ ਹੋ ਗਈ ਹੈ ਸਿੰਪਲ ਸਲਵਾਰ ਦੀ। ਜੇ ਤੁਸੀਂ ਚਾਹੁੰਦੇ ਹੋ, ਦੇਖੋ ਜੇ ਤੁਸੀਂ ਤਾਂ ਵੀ ਹਲਕੀ ਵੀ ਜਮਾ ਸਿੱਧੀ ਪਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ, ਠੀਕ ਹੈ। ਜੇ ਤੁਹਾਨੂੰ ਲੱਗਦਾ ਵੀ ਥੋੜ੍ਹਾ ਜਿਹਾ ਹੋਰ ਹੈਵੀ ਹੋ ਜੇ, ਥੋੜ੍ਹੀ ਜਿਹੀ ਹੋਰ ਹੈਵੀ ਹੋਵੇ ਤਾਂ ਤੁਸੀਂ ਇੱਥੇ ਆਸਣ ਦਾ ਜੋੜ ਵੀ ਪਾ ਸਕਦੇ ਹੋ, ਠੀਕ ਹੈ। ਉਹਦੇ ਨਾਲ ਕੀ ਕੱਪੜਾ ਥੋੜ੍ਹਾ ਜਿਹਾ ਵੱਧ ਜੂਗਾ ਤੇ ਥੋੜ੍ਹੀ ਜਿਹੀ ਹੈਵੀ ਹੋ ਜੂਗੀ, ਜ਼ਿਆਦਾ ਨਹੀਂ ਹੋਣੀ, ਠੀਕ ਹੈ। ਤੇ ਇਹ ਹੋ ਗਈ ਆਪਣੀ straight salwar ਦੀ ਕਟਿੰਗ, ਠੀਕ ਹੈ ਜੀ। ਤੇ ਹੁਣ ਤੁਸੀਂ ਇਹਦੇ ਜਿਹੜੇ ਇੱਥੇ ਆਪਾਂ ਕੱਟ ਲਗਾਏ ਸੀ, ਆਹ ਨਿਸ਼ਾਨ ਲਗਾਏ ਸੀ, ਇੱਥੇ ਆਪਾਂ ਕੱਟ ਲਗਾ ਲੈਣੇ ਆ, ਠੀਕ ਹੈ। ਤੇ ਬੈਲਟ ਆਪਾਂ ਕੱਟ ਲਈ ਸੀ। ਬੈਲਟ ਕੱਟਣੀ ਹੈ ਜਦੋਂ ਆਪਾਂ ਕੋਈ ਵੀ, ਤਾਂ ਜਿੰਨੀ ਆਪਣੀ ਹਿੱਪ ਹੈਗੀ ਉਹ ਤੋਂ ਦੋ ਇੰਚ ਤੁਸੀਂ ਐਕਸਟਰਾ ਕੱਟਣੀ ਹੈਗੀ, ਠੀਕ ਹੈ। ਜਿਵੇਂ ਇੱਕੀ ਇੰਚ ਇਹਨਾਂ ਦੀ ਹਿੱਪ ਸੀਗੀ ਤਾਂ ਆਪਾਂ ਤੇਈ ਇੰਚ ਆਪਾਂ ਬੈਲਟ ਇਹਨਾਂ ਦੀ ਰੈਡੀ ਰੱਖਣੀ ਹੈ, ਤਾਂ ਡੇਢ ਇੰਚ ਐਕਸਟਰਾ ਸਿਲਾਈਆਂ ਵਾਸਤੇ ਡੇਢ ਇੰਚ ਐਕਸਟਰਾ ਲੈਣੀ ਹੈ, ਉਹਦੀ ਇਸ ਤਰ੍ਹਾਂ ਕਟਿੰਗ ਕਰਨੀ ਹੈ, ਠੀਕ ਹੈ। ਤੇ ਇਹ ਆ ਹੋ ਗਿਆ ਆਪਣੇ ਕੋਲੇ ਮੂਰੀ ਦੇ ਵਾਸਤੇ ਕੱਪੜਾ, ਠੀਕ ਹੈ। ਵੀਡੀਓ ਸਮਝ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।